ਉਹ ਹਰੇ ਜਿਹੇ ਪੱਠੇ ਤਾਂ ਇੱਧਰ ਹੈ ਵੀ ਨਹੀਂ ਯਾਰ, ਜਿਹੜੇ ਗਲ ਜਿਹੇ 'ਚ ਚਿੰਬੜਦੇ ਹੁੰਦੇ ਆ। ਇੱਧਰ ਹੋਊਗੀ ਫਿਰ। ਰਿੰਮੀ, ਓਏ ਰਿੰਮੀ। ये रहा एक ਘੋਗਰਾ। ਘੋਗਰਾ ਤਾਂ ਸੀਗਾ ਯਾਰ, ਘੋਗਰਾ ਤਾਂ ਇੱਥੇ ਆ ਗਿਆ ਸੀ ਇੱਕ। ਉਹ ਐਨ ਕਿਤੇ ਟਿਕਾਣੇ ਤੇ ਸੂਈ ਹੋਣੀ ਜਮਾਂ। ਇੱਧਰ ਨੂੰ ਤਾਂ ਕੋਈ।
ਖੜਕਾ ਜਿਹਾ ਆਉਂਦਾ ਉੱਥੇ ਤਾਂ ਭਾਵੇਂ ਹੋਵੇ।
ਕਿੱਥੇ?
ਉਹ ਉੱਥੇ ਕੰਧ ਨਾਲ।
ਖੜਕਾ ਤਾਂ ਕਾਹਦਾ ਆਉਣਾ?
ਕਿਸ ਚੀਜ਼ ਦਾ ਖੜਕਾ ਸਵੇਰੇ ਵੀ ਆਉਂਦਾ ਸੀ।
ਕੋਈ ਚੂੰ ਚੂੰ ਹੁੰਦੀ ਤਾਂ ਸੁਣ ਲਾ।
ਹੈਂ?
ਕਿਸੇ ਪਾਸੇ ਚੂੰ ਚਾਂ ਹੁੰਦੀ ਆ ਤਾਂ ਸੁਣ ਸਕਦੀ ਆ।
ਕੁੱਤੀ ਯਾਰ ਗਵਾਚ ਗਈ ਜਾਂ ਕਿਸੇ ਨੇ ਬੰਨ੍ਹ ਲਈ।
ਐਂ ਤਾਂ ਕਿਸੇ ਦੇ ਹੱਥ ਵੀ ਨਹੀਂ ਆਉਂਦੀ ਉਹ ਮਾਲ। ਸੂਣ ਵਾਲੀ ਕੁੱਤੀ थी गाइस, ये नहीं पता है कि सू पड़ी है, कहीं उठा कर ले गया है कोई। सुबह तो मेरे पास थी। ਰਿੰਮੀ। ਇੱਧਰ ਤਾਂ ਕਿਤੇ ਚਕੋਰ ਹੀ ਨਹੀਂ ਬਣਦੀ। ਕੰਡਾਵਾਦ ਵੀ ਬਹੁਤ ਆ। ਇਹ ਰਹਾ ਧਤੂਰੇ ਦਾ ਬੂਟਾ, ਉਹਦਾ ਕੋਕੂ ਚੱਲੇ ਦਾ ਕਿ ਕੀ ਹੁੰਦਾ ਉਹਨੂੰ। ਆਹ ਤੇ ਲੱਗੇ ਹੁੰਦੇ ਸੀ ਗਲ ਜਿਹੇ ਚ, ਚਿੰਬੜੇ ਹੁੰਦੇ ਸੀ ਦੋ ਤਿੰਨ ਹਰ ਰੋਜ਼, ਹਰੇ ਹਰੇ ਸੀਗੇ ਪਰ।
ਉਹ ਤਾਂ ਝਾੜ ਬੂਟੀ ਨਾ, ਮੇਰੇ ਤੋਂ ਜੀ ਕਰਦਾ ਪੈਟਰੋਲ ਪਾ ਕੇ ਉੱਤੇ ਅੱਗ ਲਾ ਦਾਂ ਉਹਨੂੰ।
ਫੇਰ ਕਿਹੜਾ ਸੜ ਜੂਗਾ। ਡਰਮ ਤਾਂ ਪੈਟਰੋਲ ਦਾ ਹੀ ਲੱਗ ਜੂ।
ਉਹਨੂੰ ਗੰਦ ਮਾਰਿਆ ਵੀ ਅਗਲੇ ਭੁਰ ਭੁਰ ਜਿੰਨੇ ਜਵਾਕ ਤੁਸੀਂ ਸਾਫ ਸਫਾਈ ਕਰ ਦਿਓ। ਇਹ ਕਿੱਥੋਂ ਆਉਣਾ ਤਾਂ ਕੰਧ ਉਹ ਨਿਕਲ ਆਈ ਲੈ।
ਉਧਰੋਂ ਹੀ ਆਈ ਹੈ ਨਾ। ਤੈਨੂੰ ਮੈਂ ਆਖਿਆ ਉਹ ਤੇਰੀ ਨੂੰ। ਲਓ ਜੀ, ਰਿੰਮੀ ਆਪਣੀ ਪਈ ਆ ਸੂ। ਕਿਤਨੇ ਦਿਏ ਹੈ ਕਤੂਰੇ?
ਹੁਣ ਭਾਲ ਕਰ ਕਿਤਨੀ ਆਈ।
ਉਧਰ ਤਾਂ ਨਹੀਂ ਵੜਿਆ ਜਾਣਾ ਫਿਰ।
ਆਏ ਵੇਖਦੇ ਆ।
ਹੂੰ, ਉਧਰ ਤਾਂ ਕਾਂਟੇ ਹੀ ਪਏ ਆ ਸਾਰੇ। ਤੂੰ ਹੁਣ ਐਂ ਕਰ, ਉਹ ਤਾਂ ਚੱਲ ਬਾਅਦ ਚ ਵੇਖ ਲਾਂਗੇ। ਤੇ ਇਹਨੂੰ ਤੂੰ ਬਣਾ ਕੇ ਨਾ ਖਵਾ ਕੁਛ ਨਾ ਕੁਛ ਵਿਚਾਰੀ ਨੂੰ। ਓਏ ਹੌਲੀ ਹੌਲੀ ਪੁੱਤ, ਕਾਂਟੇ ਬਹੁਤ ਆ।
ਤੁਸੀਂ ਕਿੱਧਰ ਵੜਨਾ, ਕਿੱਥੇ ਵੜ ਜਾਓਗੀਆਂ?
ਕੋਈ ਨਹੀਂ, ਕੋਈ ਨਹੀਂ, ਇੱਥੇ ਖੜ ਜਾ। ਇਦੂ ਗਾਂਹ ਤਾਂ ਤੂੰ ਵੀ ਨਹੀਂ ਜਾ ਸਕਦੀ। ਉਦੂ ਗਾਂਹ ਲੰਘ ਹੀ ਹੈ ਨਹੀਂ। ਇੱਥੇ ਇੱਕ ਘੋਗਰਾ ਇੱਥੇ ਆ, ਇਹਦੇ ਹੀ ਤਾਂ ਹੈ ਨਹੀਂ। ਨਾ ਪੁੱਤ, ਤੁਸੀਂ ਉਰਾਂ ਆ ਜਾਓ, ਕੰਡੇ ਵੱਜਣਗੇ ਨਾ, ਤੂੰ ਉਰਾਂ ਨੂੰ ਹੋ ਜਾ। ਮੈਰੀਨ ਪਿੱਛੇ ਹੋ, ਤਾਂ ਹੀ ਤਾਂ ਮੈਂ ਨਹੀਂ ਗਾਂਹ ਜਾਂਦਾ। ਇੱਥੇ ਨਾ ਉਹਨਾਂ ਕੁ ਲੰਘਣ ਨੂੰ ਹੀ ਥਾਂ ਥੂ ਆ ਇਹਨਾਂ ਜੋਗਰਾ ਹੀ ਆਵੇ। ਹੌਲੀ ਹੌਲੀ ਹੌਲੀ। ਰਿੰਮੀ ਛੂਪੀ ਛੂਪੀ। ਕਿੰਨੇ ਕੂਰੇ ਹੋਣਗੇ? ਪੰਜ।
ਪੰਜ।
ਤੂੰ ਦੱਸ। ਪੰਜ?
ਹਾਂ।
ਮੈਂ ਇੱਥੇ ਤਾਂ ਸਵੇਰ ਦੀ ਮੱਥਾ ਮਾਰ
ਉਹਨੇ ਫਿਰ ਹੁਣ ਆਪਦਾ ਕੰਮ ਵਿਲੇ ਲਾ ਕੇ ਹੀ ਉੱਠਣਾ ਹੀ ਵਿਚਾਰੀ ਨੇ।
ਇਧਰੋਂ ਨਿਕਲੀ ਆ ਵੇਖੀ।
ਹੂੰ।
ਉਹ ਬੇਰੀ ਕੋਲੋਂ।
ਉਹੀ ਹੋਊ ਨਾ, ਇਹਦੇ ਵਿੱਚ ਹੀ ਹੋਊਗਾ ਰਾਹ। ਤੂੰ ਰਹਿਣ ਦੇ, ਕੰਡੇ ਕੁੰਡੇ ਨਾ ਮਰਾ ਲਈਂ ਪੈਰ 'ਚ, ਇੱਥੇ ਕੰਡੇ ਹੀ ਆ।
ਆ ਸੀ।
ਕਿੰਨੇ ਆ? ਬੈਠੇ ਰਹਿਣ ਦੇ, ਬੈਠੇ ਰਹਿਣ ਦੇ।
ਉਹ ਬੈਠੇ ਨੂੰ ਹਲੇ ਮੈਂ ਤਾਂ ਨੇੜੇ ਵੀ ਨਹੀਂ ਲੱਗੀ ਗੀ।
ਆਹੋ, ਬਣਾ ਰਾ। ਇੱਥੇ ਹੀ ਮੈਂ ਗਿਆ।
ਕੋਗਰਾ ਤਾਂ
ਖੜ ਜਾ, ਖੜ ਜਾ, ਨਾ ਨਾ, ਕੋਗਰਾ ਕੁਛ ਨਹੀਂ।
ਜਾਣੀ ਚਿੱਟੇ ਸਾਰੇ ਹੀ। ਸ਼ੁਕਰ ਹੈ।
ਨਿਕਲਣੇ ਤਾਂ ਨਹੀਂ ਇੱਥੋਂ ਛੇਤੀ।
ਨਿਕਲ ਜਾਣਗੇ।
ਕਿਵੇਂ
ਆ ਮੈਨੂੰ ਡੰਡਾ ਫੜਾ।
ਤੂੰ ਰਹਿਣ ਦੇ ਕੇਰਾਂ, ਬੈਠੇ ਰਹਿਣ ਦੇ, ਤੂੰ ਉਹਨੂੰ ਪਾ ਦੁੱਧ ਪਾਣੀ।
ਤੂੰ ਤਾਂ ਨਾ ਮੈਨੂੰ ਪਹਿਲਾਂ ਵੀ ਬਹੁਤ ਟਾਈਮ ਦਾ ਰੋਕੀ ਜਾਂਦਾ, ਤੇ 5 ਮਿੰਟ ਚੁੱਪ ਕਰ ਜਾ।
ਪਾਪਾ ਜੀ, ਦਿਖਾ ਦੋ।
ਇੱਥੇ ਹੀ ਕੱਢ ਕੇ ਲਿਆਉਂਦਾ ਆਪਣਾ। ਗਿਆ ਬੰਦਾ।
ਬਹੁਤ ਵਧੀਆ ਗੰਢੇ, ਮੋਟੇ ਗੰਢੇ ਆ, ਸੁੱਕੇ ਗੰਢੇ ਆ, ਬਹੁਤ ਵਧੀਆ ਲਸਣ ਆ, ਲਾਲ ਆਲੂ ਆ, ਆਲੂ ਦੇ ਗੰਢੇ ਆ। ਗੰਢੇ ਲੈ ਜਾਓ ਵੀਰ, ਬਹੁਤ ਵਧੀਆ ਗੰਢੇ ਆ, ਮੋਟੇ ਗੰਢੇ ਆ। ਗੰਢਿਆਂ ਵਾਲੀ ਗੱਡੀ ਭਰ ਕੇ ਆ ਗਈ ਭਾਈ, ਬਹੁਤ ਵਧੀਆ ਗੰਢੇ, ਮੋਟੇ ਗੰਢੇ ਆ।
ਆ ਕੀ ਕਰਦੇ ਹੋ? ਇਹਨਾਂ ਵਿੱਚ ਮਾਰਦੇ ਹੋ?
ਹੂੰ, ਪਾਸੇ ਕਰਦੇ ਆ।
ਇਹਨਾਂ ਨੂੰ।
ਦੂਈਆਂ ਨੂੰ।
ਪਾਪਾ, ਦਿਖਾ ਦੋ।
ਹਜੇ ਤਾਂ ਆਪ ਨੂੰ ਨਹੀਂ ਦਿਸੇ।
ਤੇ ਆਪ ਨੂੰ ਤਾਂ ਵੇਖ ਲੈਣ ਦੋ।
ਹੁਣੇ ਨਿਕਲਣਗੇ।
ਹੂੰ।
ਇੱਕ ਦੇ ਹੀ ਦਿੱਤਾ ਗਲ ਜਾਣੀ ਨੇ ਡੱਬਾ, ਫਿਰ ਵੀ ਪੰਜ ਹੀ ਆ ਬਈ।
ਆ ਵੀ ਉੱਥੋਂ ਨਿਕਲੀ ਆ।
ਪੰਜ ਹੀ ਆ।
ਉੱਥੋਂ ਦੇ ਨਿਕਲੀ ਆ ਉਹ ਫਿਰ।
ਇਹ ਤਾਂ ਘੋਟੇ ਨੂੰ ਫੋਨ ਕਰ।
ਆ ਵੀ ਕਹਿੰਦੇ ਸੀ।
ਹੈਂ?
ਕੀ ਫੋਨ ਚ ਵੀ।
ਤੇਰੇ ਕੋਲ ਫੋਨ ਹੈਗਾ ਨਾ? ਬਿੰਦੂ ਵਾਲੇ ਨੰਬਰ ਤੇ ਘੋਟੇ ਨੂੰ ਫੋਨ ਕਰ। ਉਹ ਤਾਂ ਘੋਟੇ ਉਰੇ ਆ। ਇੱਕ ਡੱਬਾ ਇਹਨੇ ਕਿਵੇਂ ਦੇਤਾ ਬਈ?
ਹੂੰ।
ਫੌੜਾ ਲਿਆ ਨਾ ਕਿਤੇ, ਫੌੜੇ ਨਾਲ ਪਿਛਾਂਹ ਪਾਵੇਂ ਧੱਕਦਾ ਮੈਂ।
ਦਿਖਾ ਦੋ।
ਖੜ ਜਾਓ ਬੇਟਾ, ਇੱਥੇ ਆਉਣਗੇ ਬਾਹਰ ਹੀ, ਉਦੋਂ ਵੇਖ ਲਈ। ਪਿੱਛੇ ਹੋ ਜਾਓ ਤੁਸੀਂ, ਕੰਡੇ ਨਾ ਮਰਾ ਲਿਓ ਜੇ ਖਾਮਖਾ।
ਚਲੋ।
ਖੜ ਜਾਓ, ਖੜ ਜਾਓ।
ਉਹ ਤਾਂ ਡੂੰਘੇ ਵਾਲੇ ਪੱਟੀ ਬੈਠੀ ਆ ਮੇਰੀ ਗੱਲ।
ਆ ਗਈ ਆ।
ਇੰਨੀ
ਉਹ ਲੜ ਗਈ।
ਜਾ ਐਂ ਕਰ ਓਏ, ਨਾ ਤੂੰ ਲਿਆ ਉਰਾਂ।
ਹੂੰ।
ਆ ਜਾ।
ਆਇਆ ਨਾ, ਉਹ ਤੂੰ ਚੱਕ ਚੱਕ ਕੇ ਫੜਾ ਦੂੰਗੀ। ਥਾਂ ਤਾਂ ਮੈਂ ਬਣਾਤਾ।
ਪਾਪਾ, ਮੈਂ ਵੀ।